ਬਾਬੇ ਕੀ ਹਾਲ ਨੇ? ਆਈ ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਬਈ ਜਾਨਵਰ ਜਨਵਰ ਸੈੱਟ ਸਾਰੇ ਵੀਰਾਂ ਦੇ। ਲਓ ਬਾਬੇ ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਤੇ ਅੱਜ ਉਡਾਉਣਾ ਆਪਾਂ ਡੱਬਾ ਬੱਚਾ ਆਪਣਾ ਚਿੱਟੀਆਂ ਅੱਖਾਂ ਵਾਲਾ। ਤੇ ਉਹਨੂੰ ਕੱਲ ਵੀ ਉਡਾਇਆ ਸੀਗਾ ਤੇ ਕੱਲ ਦਾ ਘੰਟਾ ਕੁ ਉੱਡਿਆ ਬਈ ਯਾਰ, ਤੇ ਅੱਜ ਉਡਾਉਣਾ ਇਹਨੂੰ, ਮਾਰਦੇ ਆ ਉੱਲਾ। ਉਹ ਬੈਠਾ ਸਾਹਮਣੇ, ਪੈਰ 'ਚ ਤਿੰਨ ਨੰਬਰ ਵਾਲੀ ਠੱਲ ਪਾਈ ਵੀ ਇਹਦੇ। ਤੇ ਚੱਕਦੇ ਆ ਬੱਚੇ ਬਾਬਿਓ ਸਾਰੇ ਤੇ ਲੈ ਕੇ ਜਾਂਦੇ ਆ ਪਿੰਜਰੇ ਜਿਹੇ 'ਚ ਪਾ ਕੇ। ਤੇ ਟਾਈਮ ਹੋ ਗਿਆ ਬਾਈ ਨੌ ਚੌਵੀ ਦਾ, ਨੌ ਚੌਵੀ ਹੋ ਗਏ ਤੇ ਮਾਰਦੇ ਆ ਇਹਨਾਂ ਨੂੰ ਉੱਲਾ ਆਪਾਂ। ਲਓ ਬਈ ਬਾਬੇ ਮਾਰਤਾ ਉੱਲਾ, ਚੜ੍ਹ ਜਾਣ ਦੋ ਤਾਂ ਨੂੰ ਇਹਨਾਂ ਨੂੰ ਆਪਾਂ ਫੇਰ ਹੀ ਲਾਉਣੇ ਆ ਛਤਰੀਆਂ। ਲਓ ਬਾਬੇ ਬਾਹਰ ਰਹਿ ਗਏ ਪੰਜ ਬੱਚੇ ਜਿਨ੍ਹਾਂ ਨੂੰ ਆਪਾਂ ਉਡਾਉਣਾ। ਉਹਨਾਂ ਦੋਵਾਂ ਨੂੰ ਤਾਂ ਉਡਾਤਾ ਤੇ ਆ ਪੰਜ ਰਹਿ ਗਏ। ਉਦੋਂ ਛੋਟੇ ਵੀ ਬੈਠੇ ਬਈ ਹਜੇ, ਤੇ ਹਜੇ ਤਾਂ ਪੰਜ ਚਾਰ ਬੱਚੇ ਹੀ ਬੰਦ ਕੀਤੇ ਆ ਤੇ ਹਜੇ ਤਾਂ ਆਪਾਂ ਸਾਰੇ ਹੀ ਪਏ ਆ ਆਪਣੇ ਡਾਊਨ ਡੂਨ ਵਾਲੇ ਹਨਾ। ਤੇ ਬੱਚੇ ਵੀ ਚੜ੍ਹ ਗਏ ਉੱਚੇ, ਦੂਜੇ ਵੀ ਦਿਖਾਉਣਾ ਤੁਹਾਨੂੰ ਬਾਅਦ 'ਚੋਂ। ਆਪਾਂ ਚੱਲਦੇ ਥੱਲੇ ਬਈ, ਛੱਡਣੇ ਆਪਾਂ ਅਸੀਲ ਮੁਰਗਾ ਮੁਰਗੀ। ਲਓ ਬਾਬਿਓ ਉਹ ਫਿਰਦੇ ਸਾਹਮਣੇ, ਚੜ੍ਹ ਗਏ ਉੱਚੇ ਤੇ ਲਾਉਣੇ ਆਪਾਂ ਛਤਰੀਆਂ ਤੇ ਚੱਲਦੇ ਆਪਾਂ ਥੱਲੇ ਬਈ, ਇਹਨਾਂ ਦੀ ਨਿਗਾਹ ਦਾ ਕੀ ਬਹਿਣਾ। ਛੱਡਦੇ ਆਪਾਂ ਆਪਣੇ ਅਸੀਲ ਮੁਰਗੇ ਮੁਰਗੀ ਨੂੰ। ਉਹ ਆ ਗਿਆ ਆਪਾਂ ਵੱਡੇ ਖੁੱਡੇ 'ਚ, ਤੇ ਵੱਡੇ ਖੁੱਡੇ 'ਚ ਆ ਬੈਠੇ ਬਈ ਬੱਚੇ ਜਿਹੜੇ ਆਪਾਂ ਰੋਕ ਤੇ, ਇੱਕ ਦੋ ਤਿੰਨ ਤੇ ਚਾਰ ਤੇ ਪੰਜ ਤੇ ਛੇਵਾਂ ਬੈਠਾ ਬਾਬੇ ਥੱਲੇ। ਤੇ ਆ ਦੋ ਜੋੜੀਆਂ ਫਿਰਦੀਆਂ ਬਸ, ਇੱਕ ਆ ਗੋਲੇ ਵਾਲੀ ਤੇ ਇੱਕ ਆ ਸਾਹਮਣੇ ਫਿਰਦੀ ਆ ਚੀਨੀ। ਇਹ ਦੋ ਜੋੜੀਆਂ ਫਿਰਦੀਆਂ ਬਾਈ ਤੇ ਬਾਕੀ ਇਹਦੇ 'ਚ ਬੱਚੇ ਆ ਛੇ ਸੱਤ ਉੱਤੇ ਆ ਤੇ ਛੇ ਸੱਤ ਹੀ ਥੱਲੇ ਬੱਚੇ ਆ, ਬਾਰਾਂ ਤੇਰਾਂ ਬੱਚੇ ਹੋ ਗਏ ਤੇ ਬਾਕੀ ਨਿੱਕੇ ਨਿੱਕੇ ਆ ਬਾਈ। ਤੇ ਇੱਧਰ ਇੱਕ ਬੱਚਾ ਆ ਬੈਠਾ ਬਾਈ, ਆ ਜੋੜੀ ਦਾ ਸਾਹਮਣੇ ਵਾਲੀ, ਇਹ ਆਂਡੇ ਧਰਨ ਤੇ ਹੁਣ ਫੇਰ ਲਾਊਗੀ ਆਂਡੇ। ਤੇ ਉਹ ਗੋਲੇ ਵਾਲੀ ਜੋੜੀ ਆਪਾਂ ਹੁਣ ਲਵਾਈ ਹੈ ਬਾਈ ਉਹਦੇ ਨਾਲ, ਮੌਜੀ ਨਾਲ। ਤੇ ਬਾਕੀ ਸਾਰੇ ਕਬੂਤਰ ਬਾਈ ਅੱਡ ਕੀਤੇ ਵੇ ਆ, ਜੋੜੀਆਂ ਜਾੜੀਆਂ ਪੱਟੀਆਂ ਵੀ ਵਿਖਾਉਣਾ ਬਾਈ ਉਹ ਵੀ ਤੁਹਾਨੂੰ। ਆ ਰਹੇ ਬਾਬਿਓ ਕਬੂਤਰ ਆਏ ਸਾਰੇ ਜਿਹੜੇ ਪੱਟੇ ਆ।
ਸਾਰੇ ਕਬੂਤਰ ਕਬੂਤਰੀਆਂ ਆਪਾਂ ਜਾਲ 'ਚ ਤਾੜੀਆਂ ਵੀ ਬਈ ਦੂਜੇ ਪਾਸੇ। ਤੇ ਯਾਰ ਨਾਲ ਦੇ ਖੁੱਡੇ 'ਚ ਬਈ ਜੋੜੀਆਂ ਛੱਡੀਆਂ ਵੀਆਂ ਤਿੰਨ, ਦੋ ਬੱਚੇ ਆ ਤੇ ਇੱਕ ਜੋੜੀ ਆਂਡੇ ਲਈ ਬੈਠੀ ਆ। ਉਹ ਥੱਲੇ ਆ ਆਂਡੇ ਲਈ ਬੈਠੀ ਇੱਕ ਜੋੜੀ ਬਈ, ਤੇ ਉਹ ਸਾਹਮਣੇ ਬੱਚੇ ਆ। ਤੇ ਇੱਧਰ ਆ ਕਬੂਤਰੀ ਵੀ ਆਪਾਂ ਨਵੀਂ ਛੱਡੀ ਆ ਕਬੂਤਰ ਨਾਲ। ਲਓ ਬਾਬੇ, ਇੱਧਰ ਆਪਾਂ ਛੱਡਤੀ ਆਪਾਂ ਅਸੀਲਾਂ ਦੀ ਜੋੜੀ, ਤੇ ਇਹਨੂੰ ਆਪਾਂ ਛੱਡਦੇ ਦਸ ਕੁ ਮਿੰਟ ਤੇ ਬਾਅਦ 'ਚੋਂ ਆਪਾਂ ਤਾੜਾਂਗੇ। ਬਾਕੀ ਇੱਧਰ ਫਿਰਦੇ ਬ੍ਰਹਮਾ ਬਰੁਮਾ ਆਪਣੇ। ਨਵੇਂ ਜਾਨਵਰ ਲੈ ਕੇ ਆਉਣੇ ਆ ਬਾਬਾ ਆਪਾਂ ਸੈਟਅਪ ਤੇ ਆਪਣੇ ਤੇ, ਤੇ ਬਣੇ ਰਹੋ। ਛੇਤੀ ਨਵੇਂ ਜਾਨਵਰ ਲੈ ਕੇ ਆਵਾਂਗੇ ਆਪਾਂ, ਲੈ ਕੇ ਆਵਾਂਗੇ ਮੁਰਗੀ ਬਈ, ਫੈਂਸੀ ਲੈ ਕੇ ਆਵਾਂਗੇ ਕੋਈ ਚੰਗੀ ਬਰੀਡ ਦੇ। ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਬਈ ਚੈਨਲ ਨੂੰ। ਲਓ ਬਈ ਮਿੱਤਰੋ, ਟਾਈਮ ਹੋ ਗਿਆ ਸਾਢੇ ਬਾਰਾਂ ਦਾ ਤੇ ਬੱਚਾ ਆਪਣਾ ਆ ਕੇ ਬਹਿ ਗਿਆ ਸੀ। ਆਪਾਂ ਫਿਰਦੇ ਸੀ ਥੱਲੇ ਮੁਰਗਿਆਂ ਵੱਲ, ਤੇ ਬੱਚਾ ਬੈਠਾ ਵੱਡੀ ਛਤਰੀ ਤੇ, ਤੇ ਦਿਖਾਉਣੇ ਆ ਨੀਵੀਂ ਕਰਕੇ ਤੁਹਾਨੂੰ ਛਤਰੀ। ਆ ਬੈਠੇ ਬਈ ਬੱਚੇ, ਇੱਕ ਆ ਸਾਹਮਣੇ ਬੈਠਾ ਉਡਾਇਆ ਸੀ ਤੇ ਆ ਬੈਠਾ ਡੱਬਾ ਆਪਣਾ। ਟਾਈਮ ਹੋ ਗਿਆ ਸਾਢੇ ਬਾਰਾਂ ਦਾ, ਬੈਠੇ ਆ ਛਤਰੀ ਤੇ, ਤੇ ਦੂਜੇ ਪਾਸੇ ਵੀ ਬੈਠੇ ਆ। ਬੈਠੇ ਰਹਿਣ ਦਿੰਦੇ ਆ ਹੁਣ ਇਹਨਾਂ ਨੂੰ ਆਪਾਂ ਘੰਟਾ ਕੁ, ਫੇਰ ਖਵਾਵਾਂਗੇ ਛੋਲੇ ਛੂਲੇ, ਸ਼ਾਮ ਨੂੰ ਉਤਾਰਾਂਗੇ ਇਹਨਾਂ ਨੂੰ ਆਪਾਂ ਛਤਰੀ ਤੋਂ। ਲਓ ਬਾਬੇ, ਉਹ ਲੈ ਕੇ ਆ ਗਏ ਜੀ ਬੱਚਿਆਂ ਨੂੰ ਆਪਾਂ ਥੱਲੇ, ਪਾ ਦੇ ਇਹਨਾਂ ਨੂੰ ਆਪਾਂ ਸਰੋਂ, ਬਾਜਰਾ ਤੇ ਕਣਕ ਬਈ, ਖਾ ਲੈਣਗੇ ਵਧੀਆ। ਉੱਡੇ ਨੌ ਚੌਵੀ ਤੇ ਆਪਾਂ ਉਡਾਇਆ ਸੀ, ਦੂਜੀ ਉਡਾਈ ਸੀ ਬਈ ਬੱਚੇ ਦੀ ਡੱਬੇ ਦੀ, ਤੇ ਸਾਢੇ ਕੁ ਬਾਰਾਂ ਵਜੇ ਬਹਿ ਗਿਆ ਸੀ ਆ ਕੇ ਤੇ ਵਧੀਆ ਉੱਡਿਆ। ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਮਿਲਦੇ ਆ ਬਈ ਨਵਾਂ ਵਲੌਗ ਲੈ ਕੇ।